ਸਰਕਾਰ ਵੀ ਬਾਹਲੇ ਕੰਮ ਲੈਂਦੀ ਆ, ਸਰਵਿਆਂ ਜਿਹਾਂ ਦਾ ਅੱਡ ਪੰਗੇ ਕਰਦੀ ਐ। ਉਹ ਬਾਈ ਹੈਗਾ ਘਰੇ?
ਹਾਂਜੀ।
ਹੋਰ ਬਾਈ ਠੀਕ ਹੈ?
ਠੀਕ ਆ। ਕਾਹਦੇ ਵਾਲੇ ਹੋ?
ਬਾਈ ਮੈਂ ਤਾਂ ਸਕੂਲ, ਸਰਕਾਰੀ ਸਕੂਲ ਦਾ ਮਾਸਟਰ ਹਾਂ ਯਾਰ।
ਮੈਂ ਕਿਤੇ ਬੈਂਕ ਵਾਲੇ ਆ ਗਏ ਪਤੰਦਰ।
ਨਹੀਂ ਨਹੀਂ, ਸਰਵੇ ਕਰਨ ਆਇਆ ਬਾਈ। ਘਰ ਚ ਕੌਣ ਕੌਣ ਨੇ?
ਮੈਂ ਇਕੱਲਾ ਹੀ ਆ ਜੀ।
ਬਾਕੀ?
ਬਾਕੀ ਮੈਂ ਇਕੱਲਾ ਹੀ ਆ।
ਨਹੀਂ, ਘਰੇ ਹੋਰ ਪਰਿਵਾਰ ਚ ਹੈ ਨਹੀਂ ਕੋਈ ਮੈਂਬਰ?
ਛੜਾਂਗਾ ਜੀ।
ਓਹੋ, ਫਿਰ ਚੱਲ ਆਹ ਵੀ ਸੌਖਾ ਹੈਗਾ, ਤੁਹਾਡੀਆਂ ਬਾਹਲੀਆਂ ਪੇਜ ਨਹੀਂ ਭਰਨੇ ਪੈਂਦੇ।
ਮੈਂ ਠੀਕ ਆ ਜੀ, ਪੈਂਤੀ ਸਾਲ ਉਮਰ ਆ।
ਠੀਕ ਹੈ, ਨਾਮ ਕੀ ਹੈ?
ਸੁਰਜਣ ਸਿੰਘ।
ਠੀਕ ਹੈ, ਕਿੰਨੇ ਪੜ੍ਹੇ ਹੋ?
ਮੈਂ ਸਕੂਲ ਤਾਂ ਗਿਆ ਜੀ ਅੱਠ ਨੌਂ ਸਾਲ ਤੇ ਪੰਜਵੀਂ।
ਚੱਲ ਬਹੁਤ ਪੜ੍ਹ ਗਿਆ ਬਾਈ। ਠੀਕ ਹੈ ਬਾਈ, ਧੰਨਵਾਦ। ਉਹ ਬਾਈ ਹੈਗਾ ਘਰੇ ਕੋਈ?
ਹਾਂ ਬਾਈ।
ਮੈਂ ਸਰਕਾਰੀ ਸਕੂਲ ਤੋਂ ਮਾਸਟਰ ਹਾਂ ਜੀ।
ਅੱਛਾ ਜੀ, ਕੀ ਕਰਕੇ ਆਉਣਾ?
ਸਰਵੇ ਕਰਨ ਆਇਆ ਸੀਗਾ ਜੀ।
ਕਾਹਦੇ ਵਾਸਤੇ ਬਾਈ?
ਉਹ ਸਰਕਾਰ ਨੇ ਪੁੱਛਿਆ ਗਾ ਵੀ ਕਿੰਨੀ ਕੁ ਆਬਾਦੀ ਬੁੱਧੀ ਹੈ।
ਅੱਛਾ।
ਕੀ ਨਾਮ ਹੈ ਜੀ ਤੁਹਾਡਾ?
ਨਾਮ ਉਹਦਾ ਨਾਂ ਕੁਲਵਿੰਦਰ ਆ।
ਅੱਛਾ, ਵਿਆਹੇ ਹੋ ਬਾਈ?
ਹਾਂ, ਵਿਆਹ ਬਾਈ।
ਅਹ ਕੈ ਬੱਚੇ ਆ ਬਾਈ?
ਬੱਚੇ ਆ ਯਾਰ ਛੇ ਸੱਤ ਨੇ।
ਬੱਚੇ ਪੁੱਛਿਆ ਬਈ, ਪਸ਼ੂ ਨਹੀਂ ਪੁੱਛਿਆ।
ਉਹ ਬੱਚੇ ਹੀ ਆ ਭਰਾਵਾ, ਛੇ ਸੱਤ।
ਆਬਾਦੀ ਤਾਂ ਪਤੰਦਰਾ ਤੂੰ ਹੀ ਵਧਾਈ ਬੈਠਾ ਸਾਰੀ।
ਹੋਰ ਹੁਣ ਵੱਧ ਵਧਾਉਣੀ ਆ।
ਨਾਮ ਲਿਖਿਆ ਹੋ ਜੀ।
ਨਾਮ ਤਾਂ ਮੇਰੇ ਵੀ ਨਹੀਂ ਯਾਦ ਹੈਗੇ।
ਕੱਲਾ ਜੰਮਣ ਦਾ ਹੀ ਸ਼ੌਂਕ ਆ ਯਾਰ?
ਅੱਛਾ, ਜੰਮਣ ਦੀ ਸੌਂਕ ਆ ਯਾਰ, ਨਾ ਯਾਦ ਹੀ ਨਹੀਂ ਹੋਇਆ ਉਹਦੇ। ਜਿਹੜਾ ਤੇਰਾ ਕੰਮ ਉਹਨੂੰ ਦੱਸਤਾ ਵੀ ਆਹ ਕੰਮ ਆ ਗਿਆ।
ਨਾ ਤਾਂ ਯਾਦ ਕਰ ਲਾ। ਆਧਾਰ ਦੂਰ ਕਾਰਡ ਹੈ ਨਹੀਂ ਘਰੇ?
ਕੁਛ ਨਹੀਂ ਹੈਗਾ ਯਾਰ, ਪਾੜ ਦੇਣਗੇ ਜਵਾਕਾਂ ਨੇ। ਉਹਦਾ ਪਤਾ ਤਖਤੇ ਤੋਂ ਰੰਗ ਲਾ ਦੇ ਮਾਰ ਮਾਰ ਘਰੂਟਾ, ਤੂੰ ਉਹਦਾ ਗੜ ਭਾਲਦਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਨਾਲੇ ਤਾਂ ਤੇਰੇ ਨਾਂ ਯਾਦ ਹੋ ਜਾਣਗੇ।
ਹੂੰ। ਅੱਛਾ।
ਤਿੰਨ ਰੱਖ ਲਾ, ਤਿੰਨਾਂ ਤੇਰੇ ਗਵਾਂਢੀ ਨੂੰ ਦੇ ਦੇ, ਛੜਾ ਤੁਰਿਆ ਫਿਰਦਾ।
ਠੀਕ ਆ।
ਵੰਡ ਲਓ।
ਆਏਂ ਦੇਣਾ ਨਹੀਂ ਨਾ ਹੈਗੇ ਜਿਵੇਂ ਤੂੰ ਕਹਿਣਾ।
ਹੋਰ ਕਿਵੇਂ ਦੇਣ ਵਾਲੇ ਆ?
ਆਹ ਉਹ ਦੇਣ ਵਾਲੀ ਚੀਜ਼ ਨਹੀਂ ਹੈਗੀ।
ਫਿਰ ਦੋ ਤਿੰਨ ਹੋਰ ਜੰਮ ਲਾ।
ਹਾਲੇ ਤਾਂ ਕੰਮ ਚੱਲੀ ਨਾ, ਜਾਰੀ ਆ, ਪੜ੍ਹ ਬੰਦ ਕਰਤਾ।
ਕ੍ਰਿਕਟ ਦੀ ਟੀਮ ਬਣਾ ਦੇ ਪਤੰਦਰਾ।
ਜਾਰੀ ਆ, ਕੰਮ ਜਾਰੀ ਆ ਪੂਰਾ।
ਆਹੋ, ਹੋਰ ਤਾਂ ਕੋਈ ਕੰਮ ਨਹੀਂ ਰਿਹਾ ਸੋ। ਚੱਲ ਚੰਗਾ ਭਾਈ।
ਤੇਰਾ ਕੰਮ ਹੋ ਗਿਆ, ਜਾ ਬਈ।